ਜੋਗ ਸੋਏ ਨਦਰ ਕਰ ਮੇ ਲਾਵਾ ਹੋਏ ਗੁਰ ਬਾਣੀ ਤੇ ਹਾਰੇ ਮਨ ਵਸਾਏ ਨਾਨਕ ਸੱਚ ਰੱਤੇ ਪ੍ਰਭ ਆਪ ਮਿਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਸ੍ਰੀ ਮਹੱਲਾ ਤੀਜਾ ਸਦਾ ਤਨ ਅੰਤਰ ਨਾਮ ਸਮਾਲੇ ਜੀਵ ਜੰਤ ਜਿਨ ਪ੍ਰਤਿ ਪਾਲੇ ਮੁਕਤ ਪਦਾਰਥ ਤਿਨ ਕਾਉ ਪਾਏ ਹਰ ਕੈ ਨਾਮ ਰਤੇ ਲਿਵ ਲਾਏ